ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਬੀਤੇ 2 ਦਿਨ ਪਹਿਲਾਂ ਫਰੀਦਕੋਟ ਦੀ ਦਾਣਾ ਮੰਡੀ ਦੇ ਵਿੱਚ ਕੁਝ ਅਗਿਆਤ ਵਿਅਕਤੀਆਂ ਵੱਲੋਂ ਦੁਕਾਨਦਾਰਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਦੁਕਾਨਦਾਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਸੀ ਅਤੇ Faridkot Police ਵੱਲੋਂ ਉਸ ਸਮੇਂ ਇੱਕ FIR ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਕਾਰਵਾਈ ਕਰਦਿਆਂ ਹੋਇਆਂ Faridkot Police ਵੱਲੋਂ ਉਹਨਾਂ ਚਾਰਾਂ ਵਿਅਕਤੀਆਂ ਵਿੱਚੋਂ ਦੋਵਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਅੱਜ ਫਰੀਦਕੋਟ ਦੇ ਵਿੱਚ SSP Faridkot Pragya Jain ਵੱਲੋਂ ਇੱਕ ਖਾਸ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਇਹ ਦਾਅਵਾ ਕੀਤਾ ਕਿ ਉਹਨਾਂ ਵੱਲੋਂ ਪਿਛਲੇ ਦਿਨੀ ਜੋ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨਦਾਰਾਂ ਉੱਪਰ ਜੋ ਹਮਲਾ ਹੋਇਆ ਸੀ, ਉਸ ਵਿੱਚ ਦੋ ਵਿਅਕਤੀਆਂ ਨੂੰ ਫੜ ਲਿਆ ਗਿਆ ਹੈ ਅਤੇ ਦੋ ਹਜੇ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਵੀ ਜਿਹੜਾ ਜਲਦ ਫੜ ਲਿਆ ਜਾਵੇਗਾ। ਉਹਨਾਂ ਦੱਸਿਆ ਕਿ ਦੁਕਾਨਦਾਰਾਂ ਵੱਲੋਂ ਜੋ ਕਿਹਾ ਗਿਆ ਸੀ ਕਿ ਪਿਛਲੇ ਦਿਨੀ ਉਹਨਾਂ ਦੀ ਪਾਰਕਿੰਗ ਨੂੰ ਲੈ ਕੇ ਕਿਸੇ ਨਾਲ ਬਹਿਸ ਹੋਈ ਸੀ, ਇਹ ਉਹੀ ਵਿਅਕਤੀ ਹਨ, ਉਹਨਾਂ ਵੱਲੋਂ ਹੀ ਆਪਣੇ ਸਾਥੀਆਂ ਨਾਲ ਮਿਲ ਕੇ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ। ਫਿਲਹਾਲ ਇਹਨਾਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ SSP Faridkot Pragya Jain ਨੇ।
ਤੋਂ ਇਲਾਵਾ ਇੱਕ 2 ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਫਰੀਦਕੋਟ ਵਿਖੇ, ਜਿਹਦੇ 'ਚ ਜਿਹੜੇ ਦੋ ਵਪਾਰੀ by the name of Arpan Jain and Yogesh Singla, ਉਹਨਾਂ ਤੇ ਕੁਛ ਤਿੰਨ ਚਾਰ ਅਣਪਛਾਤੇ ਬੰਦਿਆਂ ਨੇ ਉਹਨਾਂ ਦੀ ਇਹ ਰਿਪੋਰਟਡ ਕੁੱਟਮਾਰ ਕੀਤੀ ਸੀ ਔਰ ਇਹ 'ਚ ਕਾਫੀ ਸ਼ਹਿਰ 'ਚ ਇੱਕ ਗੁੱਸੇ ਦਾ ਮਾਹੌਲ ਸੀ ਔਰ ਉਸ ਇੱਕ ਕੇਸ 'ਚ ਪੁਲਿਸ ਨੇ ਕਾਫੀ ਇੱਕ ਇਮੀਡੀਏਟ ਐਕਸ਼ਨ ਲੈਂਦੇ ਹੋਏ ਨਾ ਹੀ ਉਹਨਾਂ ਚਾਰ ਅਨਆਈਡੈਂਟੀਫਾਈਡ ਪਰਸਨਸ ਨੂੰ ਆਈਡੈਂਟੀਫਾਈ ਕੀਤਾ, ਬਲਕਿ ਉਹਨਾਂ ਵਿੱਚੋਂ ਦੋ ਨੂੰ ਆਲਰੇਡੀ ਅਰੈਸਟ ਵੀ ਕੀਤਾ ਜਾ ਚੁੱਕਾ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਦੋ ਬੰਦੇ ਹੈ ਉਹ ਅਰੈਸਟ ਹੋ ਚੁੱਕੇ ਹੈ, ਬਾਕੀ ਜਿਹੜੇ ਦੋ ਨੇ ਉਹਨਾਂ ਨੂੰ ਵੀ ਬਹੁਤ ਛੇਤੀ ਅਰੈਸਟ ਕਰ ਲਾਂਗੇ। Immediate FIR was registered, FIR number 15 under section 333, 115(2), 3 subsection 5 BNS, ਉਹ ਰਜਿਸਟਰ ਹੋਈ ਸੀ PS city Faridkot ਵਿਖੇ। ਔਰ ਜਿਹੜੇ ਦੋਸ਼ੀ ਅਰੈਸਟਡ ਨੇ ਉਹਨਾਂ ਦੇ ਨਾਮ ਹੈ ਹਰਮਨ ਸਿੰਘ ਉਰਫ ਹਰਮਨ ਢਿੱਲੋਂ ਔਰ ਗੁਰਿੰਦਰ ਸਿੰਘ ਉਰਫ ਵਿੱਕੀ। ਇਹ 'ਚ ਜਿਹੜਾ ਮੋਟਿਵ ਸੀ ਕਿ ਇੱਕ ਹਫਤਾ ਪਹਿਲਾਂ ਕੁਛ ਇੱਕ ਟਿਫ ਹੋਇਆ ਸੀ ਆਪਸੀ ਕੁਛ ਪਾਰਕਿੰਗ ਨੂੰ ਲੈ ਕੇ ਔਰ ਉਸ ਤੋਂ ਬਾਅਦ ਫਿਰ ਜਿਹੜੀ ਇਹ ਆਪੋਜ਼ਿਟ ਪਾਰਟੀ ਸੀ, ਇਹ ਬੰਦਾ ਆਪਣੇ ਦੋ ਚਾਰ ਦੋਸਤਾਂ ਨੂੰ ਲੈ ਕੇ ਉੱਥੇ ਆਇਆ ਸੀ ਔਰ ਇਹ ਇੱਕ ਕਹਾ ਸੁਣੀ ਔਰ ਇੱਕ ਫਿਜ਼ੀਕਲ ਸਕਫਲ ਵਾਲੀ ਜਿਹੜੀ ਗੱਲ ਆਈ ਸੀ। So we have already acted on it and ਜਿਹੜੇ ਦੋ ਰਹਿ ਗਏ ਉਹਨੂੰ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਮੈਮ, ਜਿਹੜੇ ਫੜੇ ਗਏ ਨੇ, ਇਹ ਕੋਈ ਗਲਤ ਸੋਚ ਦੇ ਲੋਕ ਨੇ ਜਾਂ ਆਮ ਨੌਜਵਾਨ ਹੀ ਜਿਨ੍ਹਾਂ ਵੱਲੋਂ?
ਜੀ, ਇਹਦੇ 'ਚ ਜਿਹੜਾ ਹਰਮਨ ਸਿੰਘ ਹੈ, ਇਹ ਤੇ ਪੁਰਾਣੇ ਦੋ ਪਰਚੇ ਨੇ ਔਰ ਇੱਕ ਪਰਚਾ NDPS act ਦਾ ਹੈ। ਦੋਨੋਂ ਹੀ ਪਰਚੇ ਤੇ NDPS act ਦੇ ਹੈਗੇ, ਯਾਨੀ ਜਿਹੜੇ ਉਹ ਨਸ਼ੇੜੀ ਬੰਦੇ ਹੁੰਦੇ। ਜਿਹੜਾ ਬੰਦਾ ਔਨ the run ਹੈ, who is yet to be arrested, ਉਹ ਤੇ ਵੀ ਪੁਰਾਣੇ ਦੋ ਤਿੰਨ ਪਰਚੇ ਨੇ।